45,000 ਸਾਨੂੰ ਪੱਕਾ ਮਿਲਦਾ ਹੁੰਦਾ ਸੀਗਾ ਪਹਿਲੇ 1 ਤੋਂ 1.5 ਸਾਲ ਤੱਕ।
ਹਾਂ, ਓਕੇ।
ਗੱਡੀ ਕੰਮ ਮਿਲੇ ਨਾ ਮਿਲੇ, ਤੁਹਾਨੂੰ 45,000 ਮਿਲਣਾ ਹੀ ਮਿਲਣਾ।
ਕਿਹੜੇ ਸਾਲ ਦੀ ਗੱਲ ਹੈ?
ਇਹ 2015 ਦੀ, 2015 ਤੋਂ 16 ਦੇ ਮਿਡ ਤੱਕ ਐਪਸ ਦੇ ਵਿੱਚ ਇਹ ਪੱਕੇ ਪੈਸੇ ਹੁੰਦੇ ਸੀਗੇ।
15 ਐਪਸ ਦੇ ਥਰੂ। ਹਾਂ ਹਾਂ
ਫਿਰ ਜਦੋਂ ਅਸੀਂ ਆਪਣੀਆਂ ਫੇਕ ਬੁਕਿੰਗਾਂ ਪਾਉਣ ਲੱਗ ਗਏ, ਠੀਕ ਹੈ, ਥੋੜ੍ਹਾ ਥੋੜ੍ਹਾ ਕੰਪਨੀ ਨੂੰ ਐਂ ਲੱਗਣ ਲੱਗ ਗਿਆ ਵੀ ਕੰਮ ਨਿਕਲਣ ਲੱਗ ਗਿਆ।
ਹਾਂ
ਕੰਪਨੀ ਨੇ ਸਿਸਟਮ ਸ਼ੁਰੂ ਕਰਤਾ ਰਾਈਡ ਬੇਸ, ਵੀ ਡਰਾਈਵਰ ਬੰਦਾ ਜਾਂ ਕੋਈ ਵੀ ਓਨਰ ਬੰਦਾ, ਟੈਕਸੀ ਵਾਲਾ ਬੰਦਾ ਵੱਧ ਤੋਂ ਵੱਧ ਟਾਈਮ ਦੇਵੇ ਅਤੇ ਕਸਟਮਰ ਨੂੰ ਪਰੇਸ਼ਾਨੀ ਨਾ ਹੋਵੇ।
ਹਾਂ
ਤਾਂ ਉਹਦੇ 'ਚ ਫਿਰ ਆਪਣੇ ਪੰਜਾਬੀ ਭਰਾ ਫੇਕ ਬੁਕਿੰਗਾਂ ਇੰਨੀਆਂ ਜ਼ਿਆਦੀਆਂ ਵੀ ਤੁਸੀਂ ਸੋਚ ਨਹੀਂ ਸਕਦੇ। ਜੇ 1000 ਜੈਨੂਅਨ ਬੁਕਿੰਗ ਆ ਤਾਂ 9000 ਫੇਕ ਬੁਕਿੰਗ ਹੁੰਦੀ ਸੀ, ਕਿਉਂਕਿ ਫੇਕ ਬੁਕਿੰਗ ਦੇ ਹਿਸਾਬ ਨਾਲ ਸਾਨੂੰ ਕਮਿਸ਼ਨ ਮਿਲਦਾ ਸੀਗਾ।
ਹਾਂ ਹਾਂ,
ਤਾਂ ਮੋਟਾ ਮੋਟਾ ਤੁਹਾਨੂੰ ਦੱਸਦਾ ਵੀ 25 ਬੁਕਿੰਗਾਂ ਦਾ ਸਾਨੂੰ 2700 ਕਮਿਸ਼ਨ ਮਿਲਦਾ ਹੁੰਦਾ ਸੀਗਾ, ਅਤੇ ਜਿੰਨਾ 25 ਬੁਕਿੰਗਾਂ ਦਾ ਕੈਸ਼ ਆ ਉਹ ਵੀ ਸਾਡੇ ਕੋਲ ਹੀ ਹੁੰਦਾ ਸੀਗਾ। ਕੰਪਨੀ ਨੇ ਜੋ ਆਪਣਾ 5-7% ਲੈਣਾ ਉਹ ਤਾਂ ਲੈਣਾ ਹੀ ਲੈਣਾ ਸੀਗਾ, ਬਾਕੀ ਸਾਰਾ ਸਾਡੇ ਕੋਲ ਹੁੰਦਾ ਸੀਗਾ।
ਠੀਕ ਹੈ। ਹਾਂ
ਉਹਦੇ 'ਚ ਫਿਰ ਆਪਾਂ ਸਿਆਣੇ ਬਣ ਜਾਂਦੇ ਹਾਂ ਵੀ ਅਸੀਂ ਬੁਕਿੰਗਾਂ ਪੂਰੀਆਂ ਕਰ ਲਈਏ, 27 ਦੀਆਂ 27 ਜਿਵੇਂ ਮਰਜ਼ੀ ਕਰ ਲਈਏ। ਅਤੇ ਉਹ 25 ਬੁਕਿੰਗਾਂ ਕਰਨ ਦੇ ਚੱਕਰ 'ਚ ਫੇਕ ਬੁਕਿੰਗ ਜ਼ਿਆਦੀਆਂ ਹੋ ਗਈਆਂ। ਫਿਰ ਕੰਪਨੀ ਨੂੰ ਤਾਂ ਇਹੀ ਹੋ ਗਿਆ ਨਾ ਵੀ ਸਾਡੀ ਬੁਕਿੰਗ ਬਹੁਤ ਜ਼ਿਆਦਾ ਹੋ ਗਈ, ਫਿਰ ਉਹਨਾਂ ਨੇ ਕਮਿਸ਼ਨ ਬੰਦ ਕਰਤੇ।
ਹਾਂ
ਫਿਰ ਪੈ ਗਿਆ ਰੌਲਾ ਵੀ ਹੁਣ ਸਾਨੂੰ ਕਮਾਈ ਨਹੀਂ ਹੁੰਦੀ।
ਹਾਂ।
ਕਮਾਈ ਹੁਣ ਵੀ ਹੁੰਦੀ ਆ, ਪਰ ਹੁਣ ਮਿਹਨਤ ਕਰਨੀ ਪੈਂਦੀ ਆ
ਤੇ ਉਦੋਂ ਫਿਰ ਆਈਡੀਜ਼ ਵੀ ਬਲੌਕ ਹੋਈਆਂ ਸੀ ਮੈਨੂੰ ਲੱਗਦਾ।
ਬਹੁਤ ਜ਼ਿਆਦੀਆਂ। ਵੀਰੇ ਮੈਂ ਖੁਦ ਪਾਉਂਦਾ ਰਿਹਾ ਬੁਕਿੰਗ ਯਾਰ, ਮੈਂ ਝੂਠ ਕਿਉਂ ਬੋਲਾਂ।
ਅੱਛਾ, ਬਲੌਕ ਹੋ ਗਈ ਉਹ ਆਈਡੀ।
ਬਹੁਤ ਹੋਈਆਂ ਨੇ, ਬਹੁਤ ਹੋਈਆਂ ਨੇ। ਬੜੇ ਲੋਕੀ ਫੋਨ ਬਦਲ ਦਿੰਦੇ। ਮੈਂ ਕਹਿੰਦਾ ਮੋਬਾਈਲ ਵਾਲਿਆਂ ਦਾ ਇੰਨਾ ਕੰਮ ਚੱਲ ਪੈਣਾ ਨਾ ਉਦੋਂ, ਇੰਨੇ ਫੋਨ ਖਰੀਦਦੇ ਹੁੰਦੇ ਸੀ ਟੈਕਸੀ ਵਾਲੇ ਬੰਦੇ, ਕਿਉਂਕਿ ਇੱਕ ਫੋਨ ਦੇ ਵਿੱਚ, ਇੱਕ ਓਲਾ ਦੀ ਐਪ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਬੁਕਿੰਗਾਂ ਖੁੱਲ੍ਹ ਜਾਂਦੀਆਂ ਸੀਗੀਆਂ, ਕਿਸੇ 'ਚ 10 ਵੀ ਖੁੱਲ੍ਹ ਜਾਂਦੀਆਂ ਸੀਗੀਆਂ।
ਹਾਂ ਹਾਂ,
ਅਤੇ ਉਹ ਫਿਰ ਨੰਬਰ ਆਫ ਫੋਨ ਲੈਣੇ ਪੈਂਦੇ ਸੀਗੇ, ਨੰਬਰ ਆਫ ਆਈਡੀਆਂ ਬਣਾ ਕੇ ਡਾਇਰੀਆਂ 'ਤੇ ਲਿਖਿਆ ਹੁੰਦੇ ਸੀ ਨੰਬਰ, ਉਹਨਾਂ ਨੇ ਪਾਸਵਰਡ ਲਿਖੇ ਹੁੰਦੇ ਸੀਗੇ। ਫੇਕ ਬੁਕਿੰਗਾਂ ਪਾਉਣੀਆਂ, ਇੱਕ ਗੱਡੀ 'ਚ ਬਹਿਣਾ ਸੱਤ ਜਣਿਆਂ ਨੇ, ਸੱਤਾਂ ਨੇ ਫੋਨ ਔਨ ਰੱਖਣੇ ਆ, ਸੱਤਾਂ ਨੂੰ ਇੱਕੋ ਜਗ੍ਹਾ ਰਾਈਡ ਪੈਣੀ, ਇੱਕੋ ਜਗ੍ਹਾ ਉਹਨਾਂ ਨੇ ਡਰੋਪ ਕਰ ਦੇਣਾ।
ਓਕੇ।
ਕੰਪਨੀ ਪਾਗਲ ਥੋੜ੍ਹੀ ਹੈ ਯਾਰ, ਉਹ ਵੀ ਚੈੱਕ ਕਰਦੀ ਹੈ ਕੁਛ ਨਾ ਕੁਛ।
ਹਾਂ,
ਫਿਰ ਅਸੀਂ ਬਾਅਦ 'ਚੋਂ ਗਾਲਾਂ ਕੱਢਦੇ ਵੀ ਸਾਨੂੰ ਕੰਮ ਨਹੀਂ ਮਿਲਦਾ। ਅੱਜ ਜੇ ਉਹੀ 25 ਬੁਕਿੰਗਾਂ ਜੇ ਆਪਾਂ ਅੱਜ ਜੈਨੂਅਨ ਲਾਉਣੀਆਂ ਹੋਣ ਨਾ ਵੀਰੇ, 25 ਬੁਕਿੰਗਾਂ, ਤਾਂ ਦਿਨ 'ਚ 14 ਤੋਂ 15 ਘੰਟੇ ਲੱਗ ਜਾਂਦੇ ਆ। ਅਤੇ ਉਦੋਂ ਅਸੀਂ 7-7 ਘੰਟਿਆਂ 'ਚ ਭੜਕਾ ਕੇ ਮਾਰਦੇ ਸੀਗੇ, ਪੂਰੇ ਹੋ ਗਏ ਵੀ ਸਾਨੂੰ ਸਾਡਾ ਕਮਿਸ਼ਨ ਮਿਲ ਜੇ ਬਸ।
ਵੀ ਲਓ ਜੀ ਪੂਰੇ ਹੋ ਗਏ ਟਾਸਕ। ਹੁਣ ਵੀ ਪ੍ਰੋਬਲਮਸ ਹੈਗੀਆਂ ਨੇ ਇੱਦਾਂ ਦੀਆਂ?
ਹੁਣ ਤਾਂ ਬਸ ਇਹ ਵੀ ਜਿਵੇਂ ਰੇਟਸ ਨਹੀਂ ਵੱਧਦੇ ਤਾਂ ਫਿਰ ਕਸਟਮਰ ਨੂੰ ਜੇ ਰਿਕੁਐਸਟ ਵੀ ਕੋਈ ਕਰਦੇ ਵੀ ਤੁਸੀਂ ਇੰਨੇ ਪੈਸੇ ਵੱਧ ਦੇ ਦਿਓ, ਜਾਂ ਕਿਸੇ ਨੂੰ ਜਿਵੇਂ ਹੁਣ ਪ੍ਰੋਬਲਮਸ ਨੇ ਆਊਟਰ ਡਰੋਪ ਕਰਨ ਜਾਣਾ, ਮੰਨ ਲਓ ਕਿਸੇ ਨੂੰ ਮੁੱਲਾਂਪੁਰ ਦੀ ਰਾਈਡ ਪੈ ਗਈ, ਕਿਸੇ ਨੂੰ ਸਾਇਆਂ ਦੀ ਪੈ ਗਈ, ਉਹ 'ਚ ਕੰਪਨੀ ਨੂੰ ਚਾਹੀਦਾ ਵੀ ਜਿੰਨੀ ਜਿਹੜੀ ਆਊਟਰ ਦੀ ਇੰਟਰਸਿਟੀ ਦੀ ਰਾਈਡ ਹੋਵੇ ਉਹਦੇ 'ਚ 100-150 ਰੁਪਈਆ ਅਲੱਗ ਤੋਂ ਐਡ ਹੋਵੇ, ਜਾਂ ਕਸਟਮਰ ਨੂੰ ਮੈਂਸ਼ਨ ਹੋਵੇ ਵੀ ਤੁਸੀਂ ਇੰਨਾ ਐਕਸਟਰਾ ਪੇ ਕਰਨਾ ਵਾ, ਕਿਉਂਕਿ ਬੰਦੇ ਨੇ ਸਾਇਆਂ ਤੋਂ ਲੈ ਕੇ ਉਹਨੂੰ ਗਿੱਲ ਨਹਿਰ ਤੱਕ ਜਾਂ ਐਟਲੀਸਟ ਆਲਮਗੀਰ ਤੱਕ ਵਾਪਸ ਖਾਲੀ ਆਉਣਾ ਹੀ ਪੈਣਾ, ਨਹੀਂ ਰਾਈਡ ਮਿਲਦੀ ਵਾਪਸ ਉੱਥੋਂ।
ਹਾਂ, ਓਕੇ।
ਤਾਂ ਇਹ ਪ੍ਰੋਬਲਮਸ ਹੈਗੀਆਂ ਨੇ। ਪਰ ਹੁਣ ਕੰਪਨੀ ਨੂੰ ਕਿਵੇਂ ਅਪੀਲ ਕੀਤੀ ਜਾਵੇ, ਕੋਈ ਆਫਿਸ ਵੀ ਨਹੀਂ ਹੈਗਾ ਸਾਡੇ ਇੱਥੇ ਅਪਰੋਚ ਕਰਨ ਨੂੰ, ਇਹ ਬੜੀ ਦਿੱਕਤ ਆ।
ਹੂੰ।
ਪਹਿਲਾਂ ਆਫਿਸ ਹੁੰਦੇ ਸੀਗੇ, ਹੁਣ ਆਫਿਸ ਨਹੀਂ ਹੈਗੇ ਅਪਰੋਚ ਕਰਨ ਨੂੰ। ਜਦੋਂ ਹੁੰਦੇ ਸੀਗੇ ਉਦੋਂ ਇਹਨਾਂ ਨੇ ਬਾਊਂਸਰ ਰੱਖੇ ਹੁੰਦੇ ਸੀਗੇ, ਤੁਹਾਨੂੰ ਪਤਾ ਵੀ ਆਪਣੇ ਬੰਦੇ ਖੜਵੇਂ ਵਾਲੇ ਆ ਬਸ, ਵੀ ਫਿਰ ਦੋ ਵਾਰ ਸੁਣ ਲਈ ਹੋਏਗਾ, ਤੀਜੀ ਵਾਰ ਨੂੰ ਮੁੱਦਾ ਆਫਿਸ ਕਰ ਦਿੰਦੇ ਆ, ਫਿਰ ਕੋਈ ਗੱਲ ਨਹੀਂ।
ਹਾਂ, ਵੀ ਚਲੋ ਚੱਲੀਏ। ਹਾਂ
ਸੁਣਨੀ ਚਾਹੀਦੀ ਹੈ ਕੰਪਨੀ ਨੂੰ ਵੀ, ਠੀਕ ਆ। ਬਾਕੀ ਆਪਣੇ ਬੰਦਿਆਂ ਨੂੰ ਵੀ ਫੇਕ ਕੰਮ, ਹੁਣ ਤਾਂ ਫੇਕ ਕੰਮ ਵਾਲਾ ਖਤਮ ਹੀ ਹੋ ਗਿਆ ਕੰਮ, ਹੁਣ ਤਾਂ ਫੇਕ ਕੰਮ ਹੋ ਹੀ ਨਹੀਂ ਸਕਦਾ ਕਿਉਂਕਿ ਹੁਣ ਕਮਿਸ਼ਨ ਨਹੀਂ ਹੈਗਾ। ਤਾਂ ਹੁਣ ਕੰਪਨੀ ਨੂੰ ਸੁਣਨੀ ਚਾਹੀਦੀ ਆ ਵੀ ਜਿਹੜੀ ਇੱਕ ਜਿਹੜਾ ਟਰੈਫਿਕ ਦੇ ਵਿੱਚ ਜਾਂ ਮਲਟੀਪਲ ਸਟਾਪਸ ਲੈ ਲੈਂਦੇ ਆ ਲੋਕੀ, ਉਹਦੇ 'ਚ ਸਾਨੂੰ ਐਕਸਟਰਾ ਪੈਸੇ ਮਿਲਣ, ਅਤੇ ਦੂਜਾ ਛੋਟੀ ਰਾਈਡ ਜਿਹੜੀ ਦੂਰੋਂ ਪਿਕਅਪ ਕਰਨੀ ਪਵੇ ਉਹਦੇ ਐਕਸਟਰਾ ਪੈਸੇ ਮਿਲਣ।
ਹਾਂ ਹਾਂ।
ਇਹ ਚੀਜ਼ਾਂ ਚਾਹੀਦੀਆਂ ਨੇ। ਇੱਕ ਆ ਆਊਟਰ ਕੋਈ ਡਰੋਪ ਕਰਨ ਜਾਵੇ ਇੰਟਰਸਿਟੀ, ਤਾਂ ਉਹਨੂੰ ਉਹਦੇ 'ਚ ਜਿੰਨੇ ਦੀ ਰਾਈਡ ਆ ਐਟਲੀਸਟ ਉਹਦੇ ਅੱਧੇ ਤਾਂ ਹੋਰ ਮਿਲਣ, ਵੀ ਘੱਟੋ ਘੱਟ ਉਹ ਵਾਪਸ ਆਉਣ ਦਾ ਆਪਣਾ ਤੇਲ ਦਾ ਖਰਚਾ ਤਾਂ ਪੂਰਾ ਕਰੇ।
ਵੈਸੇ ਜਦੋਂ ਤੁਸੀਂ ਆਫਿਸ ਵਗੈਰਾ ਜਾਂਦੇ ਸੀ, ਜਿਵੇਂ ਕਹਿੰਦੇ ਆ ਵੀ ਬਾਊਂਸਰ ਰੱਖੇ ਹੁੰਦੇ ਨੇ ਜਿਵੇਂ, ਜਾਂ ਰੱਖੇ ਸੀ, ਤਾਂ ਇੱਦਾਂ ਦਾ ਕੁਝ ਹੋਇਆ ਕਦੇ ਵੀ ਬਾਹਰ ਕਰਿਆ ਹੋਵੇ?
ਬਾਊਂਸਰਸ ਨੇ ਬਾਹਰ ਤਾਂ ਨਹੀਂ, ਮਤਲਬ
ਨਹੀਂ, ਬਾਹਰ ਬਾਹਰ ਕਰਿਆ ਹੋਵੇ।
ਹਾਂ ਲੜਾਈ ਬਾਹਰ ਕੱਢ ਦਿੰਦੇ ਆ ਉਹ, ਮਤਲਬ ਲੜਾਈਆਂ ਹੁੰਦੀਆਂ ਰਹੀਆਂ ਨੇ ਬਹੁਤ ਵਾਰੀ, ਕਦੇ ਜੇ ਨਹੀਂ ਸੁਣਦੇ ਸੀਗੇ।
ਹਾਂ
ਹੁਣ ਉਹਨਾਂ ਨੇ ਕਿਉਂਕਿ ਕਸਟਮਰ ਦਾ ਨਾ ਕੰਪਨੀ ਦਾ ਜ਼ਿਆਦਾ ਕੰਮ ਹੁੰਦਾ ਵੀ ਅਸੀਂ ਕਸਟਮਰ 'ਤੇ ਵੱਧ ਬਲੀਵ ਕਰਨਾ।
ਹਾਂ।
ਜਿਹੜਾ ਹੁਣ ਕੰਪਨੀ ਚੱਲਦੀ ਤਾਂ ਸਾਡੇ ਸਹਾਰੇ ਹੀ ਆ, ਕਹਿਣ ਨੂੰ ਕਹਿੰਦੇ ਆ ਵੀ ਤੁਸੀਂ ਸਾਡੇ ਪਾਰਟਨਰ ਹੋ, ਊਬਰ ਦੇ ਵਿੱਚ ਪਾਰਟਨਰ ਨਾਮ ਦਾ ਸ਼ਬਦ ਵਰਤਿਆ ਜਾਂਦਾ, ਪਰ ਪਾਰਟਨਰ ਨੂੰ ਪਾਰਟਨਰ ਦੇ ਸੁਣੀਆਂ ਵੀ ਤਾਂ ਜਾਣ, ਪਾਰਟਨਰ ਦੇ ਸੁਜੈਸ਼ਨ ਵੀ ਲਏ ਜਾਣ, ਕਦੇ ਨਹੀਂ ਲਏ ਜਾਂਦੇ। ਸੁਜੈਸ਼ਨ ਲਏ ਜਾਣ। ਕਸਟਮਰ ਨੇ ਮੰਨ ਲਓ ਵੀ ਕਸਟਮਰ ਨੇ ਕੋਈ ਵੀ ਤੁਹਾਨੂੰ ਕੰਪਲੇਂਟ ਪਾਤੀ, ਕੁਛ ਵੀ ਪਾਤੀ, ਨਾਲ ਹੀ ਤੁਹਾਨੂੰ ਵਾਰਨਿੰਗ ਆ ਜਾਣੀ ਆ, ਚਾਹੇ ਉਹ ਗਲਤੀ ਪਾ ਦੇ, ਉਹਨੂੰ ਵੈਰੀਫਾਈ ਨਹੀਂ ਕਰਨਾ।
ਹੂੰ।
ਉਹ ਵੈਰੀਫਾਈ ਵੀ ਤਾਂ ਕਰਨਾ ਚਾਹੀਦਾ, ਕੋਈ ਬੰਦਾ ਭੇਜੋ, ਕਸਟਮਰ ਵੀ ਗਲਤ ਹੋ ਸਕਦਾ।
ਤੁਹਾਡੇ ਕੋਲ ਵੀ ਪਾਵਰ ਤਾਂ ਹੁੰਦੀ ਆ ਉਸ ਨੂੰ ਰੇਟਿੰਗ ਦੇਣ ਵਾਲੀ।
ਰੇਟਿੰਗਸ ਦੀ ਪਾਵਰ ਹੁੰਦੀ ਹੈ ਵੀਰੇ। ਮੈਂ ਤਾਂ ਹਰੇਕ ਨੂੰ ਇਹੀ ਅਪੀਲ ਕਰਦਾ ਵੀ ਤੁਸੀਂ 5 ਸਟਾਰ ਰੇਟਿੰਗ ਕਿਸੇ ਕਸਟਮਰ ਨੂੰ ਨਾ ਦਿਓ, ਤੁਸੀਂ 5 ਤੋਂ ਥੱਲੇ ਹੀ ਦਿਓ, 4 ਤੋਂ ਵੀ ਥੱਲੇ ਹੀ ਦਿਓ ਜੇ ਕਸਟਮਰ, ਕਿਉਂਕਿ ਅਸੀਂ ਕਿਸੇ ਦੇ ਦਿਲ ਦਾ ਭੇਤ ਨਹੀਂ ਪਾ ਸਕਦੇ ਵੀਰੇ।
ਹਾਂ।
ਕਈ ਬੰਦੇ ਚੰਗੀ ਰਾਈਡ ਲੈ ਕੇ ਵੀ ਜਾਣ ਕੇ ਕਹਿ ਦੇਣਗੇ ਵੀ ਇਹਨਾਂ ਇਹ ਕੋਈ ਹੋਰ ਚਲਾ ਰਿਹਾ ਸੀਗਾ, ਸਾਨੂੰ ਇਹਨਾਂ ਨੇ ਵੱਧ ਕੈਸ਼ ਮੰਗ ਲਿਆ, ਵੈਸੇ ਹੀ ਬਸ। ਇਹ ਬੜੀਆਂ ਦਿੱਕਤਾਂ ਆਉਂਦੀਆਂ ਨੇ ਇਹ ਚੀਜ਼ਾਂ ਦੀਆਂ।
ਹਰਾਸਮੈਂਟ ਜੇ ਮੰਨ ਲਓ ਤੁਹਾਡੇ ਤਾਂ ਵੈਸੇ ਵੀ ਪ੍ਰੋਬਲਮ ਵੀ ਬਹੁਤ ਹੁੰਦੀ ਹੋਊਗੀ, ਚਾਹੇ ਤੁਸੀਂ ਜਾ ਗਏ, ਚਾਹੇ ਤੁਹਾਡੇ ਅੱਗੇ ਜਿਹੜੇ EMPLOYEE ਰੱਖੇ ਨੇ ਤੁਸੀਂ ਡਰਾਈਵਰ ਉਹ ਚਲੇ ਗਏ, ਕਿਸੇ ਕੁੜੀ ਨੇ ਕਹਿ ਤਾ ਮੇਰੇ ਨਾਲ ਹਰਾਸਮੈਂਟ ਹੋਈ ਹੈ, ਉੱਥੇ ਉੱਥੇ ਪੰਗਾ, ਫਿਰ ਤੁਸੀਂ ਉਹਦੇ ਲਈ ਕੈਬ ਵਗੈਰਾ।
ਹਾਂ ਕੁਛ ਵੀ, ਮੈਂ ਤਾਂ ਹੀ ਕਹਿੰਦਾ ਵੀ ਅਗਲਾ ਡਰਦਾ। ਡੈਸ਼ ਕੈਮ ਲਵਾਏ ਹੋਏ ਵੀਰੇ, ਅੱਕ ਕੇ ਬੰਦੇ ਨੂੰ ਕਰਨਾ ਹੀ ਪੈਂਦਾ ਕੁਛ ਨਾ ਕੁਛ।
ਹਾਂ
ਡੈਸ਼ ਕੈਮ ਲਵਾਏ ਆ ਇਨਰ ਆਊਟਸਾਈਡ ਦੋਨੇ ਪਾਸੇ, ਕੱਲ੍ਹ ਨੂੰ ਕੋਈ ਵੀ ਕੁਛ ਕਹਿ ਸਕਦਾ ਵਾ। ਸਾਡੇ ਕੋਲ ਵੀ ਆਪਣਾ ਪ੍ਰੂਫ ਹੋਣਾ ਚਾਹੀਦਾ। ਐਟਲੀਸਟ ਕੰਪਨੀ ਨਹੀਂ ਸੁਣੂਗੀ, ਘੱਟੋ ਘੱਟ ਪ੍ਰਸ਼ਾਸਨ ਤਾਂ ਸੁਣੂਗਾ ਹੀ, ਪ੍ਰਸ਼ਾਸਨ ਨੂੰ ਤਾਂ ਸ਼ੋਅ ਕਰ ਸਕਦੇ ਹਾਂ। ਕਸਟਮਰ ਕੁਛ ਵੀ ਕਹਿ ਦੇ। ਦੂਜੀ ਗੱਲ ਇਹ ਵੀ ਕੱਲ੍ਹ ਨੂੰ ਕਸਟਮਰ, ਸਾਡੀਆਂ ਯੈਲੋ ਪਲੇਟਸ ਕਾਰਸ ਨੇ, ਕਸਟਮਰ ਕੋਈ ਕਿਸੇ ਕੋਲ ਨਸ਼ਾ ਹੋਵੇ, ਸਾਨੂੰ ਅਸੀਂ ਕਿਸੇ ਦਾ ਬੈਗ ਤਾਂ ਚੈੱਕ ਨਹੀਂ ਕਰ ਸਕਦੇ, ਤਾਂ ਉਸ ਤੋਂ ਬਾਅਦ ਸਾਨੂੰ ਆਪਣੀ ਸੇਫਟੀ ਤਾਂ ਜ਼ਰੂਰੀ ਆ, ਡੈਸ਼ ਕੈਮ ਜ਼ਰੂਰੀ ਨੇ, ਤਾਂ ਉਹ ਆਪਣੀ ਫੈਸਿਲਿਟੀ ਲਈ ਅਸੀਂ ਲਵਾਏ ਹੋਏ ਨੇ।
ਹਾਂ ਹਾਂ। ਤੁਸੀਂ ਇਹ ਕੋਈ ਦੱਸਦੇ ਵੀ ਪਏ ਸੀਗੇ ਵੀ ਕਿਤੇ ਆਊਟਰ ਸਟੇਟ, ਮਤਲਬ ਇੱਥੋਂ ਬਾਹਰ ਜੇ ਕਿਤੇ ਗਏ ਸੀ ਤੁਸੀਂ ਤੇ ਕੋਈ ਪੰਗਾ ਪਿਆ ਸੀਗਾ, ਉਹ ਯੈਲੋ ਪਲੇਟ ਕਰਕੇ ਤੁਹਾਡਾ ਬਚਾਅ ਹੋਇਆ ਸੀ।
ਹਾਂ, ਮੈਂ ਉਹ ਤੁਹਾਨੂੰ ਦੱਸਦਾ ਸੀਗਾ ਵੀ ਮੇਰੀ ਗੱਡੀ ਗਈ ਸੀਗੀ ਨੋਇਡਾ।
ਓਕੇ।
ਮੇਰੇ ਨਾਲ ਕਸਟਮਰ ਸੀਗਾ, ਚਲੋ ਕਾਫੀ ਭਰੋਸੇ ਵਾਲੇ ਸੀਗੇ, ਕਾਫੀ ਟਾਈਮ ਤੋਂ ਜਾ ਰਹੇ ਸੀਗੇ। ਹੁਣ ਬਾਅਦ 'ਚੋਂ ਬੰਦੇ ਦੇ ਮਨ 'ਚ ਕੀ ਆ ਜੇ ਆਪਾਂ ਕੁਛ ਕਹਿ ਨਹੀਂ ਸਕਦੇ। ਉਹ ਬੰਦੇ ਨੇ ਫੇਕ CBI officer ਬਣ ਕੇ ਕਿਸੇ ਦੀ ਸ਼ੋਪ 'ਤੇ ਜਾਂ ਕਿਸੇ ਦੇ ਆਫਿਸ 'ਚ ਰੇਡ ਮਾਰੀ।
ਹਾਂ।
ਹਾਂ,
ਉੱਥੋਂ ਉਹਨੇ ਉੱਤੋਂ ਪੈਸੇ ਲਏ ਜਾਂ ਗੋਲਡ ਲਿਆ, ਮੈਨੂੰ ਨਹੀਂ ਪਤਾ ਕੀ ਹੋਇਆ। ਮੇਰਾ ਡਰਾਈਵਰ ਗਿਆ ਸੀਗਾ ਉਦੋਂ।
ਓਕੇ,
ਅਤੇ ਵਾਪਸੀ ਵੇਲੇ ਤੁਸੀਂ ਇਹ ਮੰਨ ਕੇ ਚੱਲੋ ਵੀ ਮੇਬੀ ਦਿੱਲੀ ਆਊਟਰ ਕਰਦੇ ਹੀ ਕਰਨਾਲ ਬਾਈਪਾਸ ਦੇ ਸਮਥਿੰਗ ਨੇੜੇ ਤੇੜੇ ਉਹਨਾਂ ਨੂੰ ਰੋਕ ਲਿਆ ਗਿਆ। ਸ਼ੱਕ ਹੋਇਆ, ਪੁਲਿਸ ਦੀ ਟੀਮ ਵੱਲੋਂ ਰੋਕ ਲਿਆ ਗਿਆ ਹੈ ਨਾ, ਉਦੋਂ ਫੜਿਆ ਗਿਆ। ਅਤੇ ਮੇਰੀ ਸਿਰਫ ਯੈਲੋ ਪਲੇਟ ਹੋਣ ਕਰਕੇ ਕਾਰ ਅਤੇ ਡਰਾਈਵਰ ਦੋਨੇ ਸੇਫ ਰਹੇ ਆ। ਜੇ ਮੇਰੀ ਪ੍ਰਾਈਵੇਟ ਕਾਰ ਹੁੰਦੀ ਤਾਂ ਡੈਫੀਨੇਟਲੀ ਇਹੀ ਐਲੀਗੇਸ਼ਨ ਲੱਗਣਾ ਸੀਗਾ ਵੀ ਇਹ ਬੰਦਾ ਸਾਡੇ ਨਾਲ ਮਿਲਿਆ
ਨਾਲ ਰਲਿਆ ਹੋਇਆ।
ਤਾਂ ਯੈਲੋ ਪਲੇਟ ਦਾ ਫਾਇਦਾ ਵੀ ਹੈਗਾ ਵੀਰੇ।
ਕਈ ਜਿਹੜੇ ਚਿੱਟੀਆਂ ਕਰਕੇ ਚਲਾਈ ਜਾਂਦੇ।
ਆਪਣਾ ਜਦੋਂ ਫਸ ਗਏ ਵੀਰੇ, ਆਪਣਾ ਨੁਕਸਾਨ ਆ, ਸਿਰਫ ਆਪਾਂ ਟੈਕਸ ਬਚਾ ਰਹੇ ਹਾਂ।
ਹਾਂ,
ਹੁਣ ਦਿੱਲੀ ਜਾਂਦੇ ਹਾਂ, 100 ਰੁਪਏ ਟੈਕਸ ਲੱਗਦਾ, ਹਰਿਆਣੇ ਦਾ 100 ਲੱਗਦਾ। ਉਹ ਟੈਕਸ ਬਚਾਉਣ ਦੀ ਖਾਤਰ ਅਸੀਂ ਪ੍ਰਾਈਵੇਟ ਚਲਾ ਲੈਂਦੇ ਹਾਂ ਵੀ ਸਾਨੂੰ ਟੈਕਸ ਨਾ ਪੇ ਕਰਨੇ ਪੈਣ, ਉਨਾ ਹੀ ਅਸੀਂ ਕਸਟਮਰ ਨਾਲ ਘੱਟ ਰੇਟ ਕਰ ਲੈਂਦੇ ਹਾਂ। ਫਾਇਦਾ ਕੀ ਹੁੰਦਾ ਕੁਛ?
ਤੇ ਫਿਰ ਜਿਹੜੇ ਚੰਡੀਗੜ੍ਹ ਦੇ ਵਿੱਚ ਸਟੂਡੈਂਟਸ ਜਾਂ ਹੋਰ ਪਾਰਟ ਟਾਈਮ ਜੋਬ ਕਰਦੇ ਆ, ਉਹਨਾਂ ਕੋਲ ਪੀਲੀਆਂ ਪਲੇਟਾਂ ਤਾਂ ਹੈ ਹੀ ਨਹੀਂ, ਉਹ ਵੀ ਕਰੀ ਚਲਾਈ ਤਾਂ ਜਾਂਦੇ ਹੀ ਆ।
ਉਹਦਾ ਜੇ ਉਹ ਆਪਣੀਆਂ ਗੱਡੀਆਂ ਯੈਲੋ 'ਤੇ ਚਲਾਉਣਗੀਆਂ ਤਾਂ ਉਹ ਫਿਰ ਉਹ ਫੜਦੇ ਵੀ ਨੇ। ਟੈਕਸੀ ਯੂਨੀਅਨ ਵਾਲੇ ਜਿਹੜੇ ਕੁਛ ਕੰਮ ਕਰ ਰਹੇ ਨੇ, ਉਹ ਪ੍ਰਾਈਵੇਟ ਗੱਡੀਆਂ ਨੂੰ ਫੜਦੇ ਨੇ, ਉਹਨਾਂ 20-20 ਹਜ਼ਾਰ ਰੁਪਏ ਦੇ, 30-30 ਹਜ਼ਾਰ ਰੁਪਏ ਦੇ ਚਲਾਨ ਵੀ ਹੁੰਦੇ ਨੇ। ਪ੍ਰਸ਼ਾਸਨ ਨੇ ਮਨ੍ਹਾ ਕੀਤਾ ਹੈ ਵੀ ਤੁਸੀਂ ਯੈਲੋ ਕਾਰ ਤੋਂ ਬਿਨਾਂ ਟੈਕਸੀ ਨਹੀਂ ਚਲਾਉਣੀ।
ਓਕੇ,
ਇਹ ਜ਼ਰੂਰੀ ਹੈ ਵੀਰੇ, ਯੈਲੋ ਦੇ ਵਿੱਚ ਹੀ ਚਲਾਓ, ਆਪਣੀ ਸੇਫਟੀ ਆਪਣੇ ਹੱਥ ਆ। ਹੁਣ ਐਪ ਚੱਲਦੀ ਹੈ ਇੱਕ ਇਨ ਡਰਾਈਵਰ, ਮੈਨੂੰ ਬਿਲਕੁਲ ਸੇਫ ਨਹੀਂ ਮੰਨਦਾ।
ਕਿਉਂ?
ਨਹੀਂ, ਉਹ ਤੁਸੀਂ ਬੁਕਿੰਗ ਕਰ ਲਓਗੇ, ਕੋਈ ਤੁਹਾਡੇ ਕੋਲ GPS, ਤੁਹਾਡੇ ਕੋਲ ਸਿਰਫ ਕਸਟਮਰ ਦਾ ਨੰਬਰ, ਕਸਟਮਰ ਕੋਲ ਤੁਹਾਡਾ ਨੰਬਰ ਆ ਜਾਣਾ। ਕੋਈ GPS transaction ਉਹ ਨਹੀਂ, ਅਟਰੈਕਸ਼ਨ ਨਹੀਂ ਹੈਗੀ ਉਹਦੀ, ਕੋਈ ਉਹਦੀ ਸੁਣਵਾਈ ਨਹੀਂ ਹੈਗੀ, ਕੋਈ ਉਹਦਾ ਕਸਟਮਰ ਕੇਅਰ ਸਪੋਰਟ ਨਹੀਂ ਹੈਗਾ, ਕੋਈ ਉਹਦਾ ਆਫਿਸ ਨਹੀਂ ਹੈਗਾ।
ਹਾਂ, ਓਕੇ।
ਤੁਸੀਂ ਕੀਤੇ ਊਬਰ ਅਤੇ ਓਲਾ ਤਾਂ ਵਰਲਡ ਵਾਈਡ ਕੰਪਨੀਆਂ ਨੇ, ਆਪਾਂ ਕਹਿ ਸਕਦੇ ਹਾਂ ਵੀ ਉਹ ਕੰਮ ਕਰ ਰਹੀਆਂ ਨੇ ਇਸ ਪਲੇਟਫਾਰਮ 'ਤੇ। ਇਨ ਡਰਾਈਵਰ 'ਤੇ ਕੋਈ ਸੁਣਵਾਈ ਨਹੀਂ ਹੈਗੀ। ਕਿੰਨੇ ਕੇਸ ਤੁਸੀਂ ਦੇਖੇ ਵੀ ਹੋਣੇ ਇਨ ਡਰਾਈਵਰ ਤੋਂ ਬੁੱਕ ਹੋਈਆਂ, ਰਾਈਡਰਸ ਨੇ ਕੀਤੀਆਂ, ਟੈਕਸੀ ਵਾਲੇ ਡਰਾਈਵਰ ਲੁੱਟੇ ਗਏ, ਗੱਡੀਆਂ ਖੋਹੀਆਂ ਗਈਆਂ, ਅਤੇ ਕਿਸੇ ਕਈਆਂ ਡਰਾਈਵਰਾਂ ਨੇ ਵੀ ਕੁੜੀਆਂ ਦੇ ਰੇਪ ਹੋਏ ਆ, ਮਾਰ ਕੇ ਸੁੱਟਤੇ ਕਸਟਮਰ। ਇਹ ਵੀ ਚੀਜ਼ਾਂ ਹੁੰਦੀਆਂ ਨੇ। ਆਪਾਂ ਸਿਰਫ ਰੇਟ ਘੱਟ ਦੀ ਖਾਤਰ ਇੱਕ ਹੁਣ ਬਲਾ ਬਲਾ ਵੀ ਚਲਾਉਂਦੇ ਆ ਲੋਕੀ, ਪ੍ਰਾਈਵੇਟ ਚਲਾਈ ਜਾਂਦੇ ਆ ਬਲਾ ਬਲਾ 'ਤੇ। ਕੋਈ EMPLOYEE ਜਾਂਦਾ ਇੱਥੋਂ, ਕਿਸੇ ਨੇ ਬਠਿੰਡੇ ਜਾ ਕੇ ਜੋਬ ਕਰਨੀ ਜਾਂ ਬਠਿੰਡੇ ਤੋਂ ਲੁਧਿਆਣੇ ਆਉਂਦਾ, ਉਹ ਬਲਾ ਬਲਾ 'ਚ ਪਾ ਦਿੰਦਾ ਵੀ ਮੈਂ ਆਪਣੀ ਗੱਡੀ ਲੈ ਕੇ ਜਾ ਰਿਹਾ।
ਬਲਾਵਲ ਐਪ ਹੈ ਕੋਈ?
ਬਲਾ ਬਲਾ ਵੀ ਐਪ ਹੈ ਇੱਕ, ਉਹਦੇ 'ਚ ਵੀ ਇੱਦਾਂ ਤੁਸੀਂ ਬਠਿੰਡੇ ਤੋਂ ਇੱਥੇ ਆਉਣਾ, ਤੁਸੀਂ ਰਿਕੁਐਸਟ ਪਾ ਦੇਣੀ ਆ ਬਲਾ ਬਲਾ 'ਚ, ਕਿਸੇ ਨੇ ਹੋਰ ਨੇ ਦੇਖ ਲਈ ਵੀ ਮੈਂ ਵੀ ਉੱਥੋਂ ਜਾਣਾ ਵਾ, ਤਾਂ ਤੁਸੀਂ ਅਣਜਾਣ ਬੰਦੇ ਨੂੰ ਮਿਲ ਗਏ, ਤਾਂ ਉਹ ਰਸਤੇ 'ਚ ਤੁਹਾਡੇ ਨਾਲ ਕੁਛ ਵੀ ਕਰ ਲਏ, ਤੁਸੀਂ ਕਿੱਥੇ ਅਪਰੋਚ ਕਰੋਗੇ?
ਅੱਛਾ, ਉਹਦੇ ਵਿੱਚ ਕੋਈ ਵੀ ਜਿਵੇਂ ਬਾਕੀ ਐਪਸ ਚੱਲਦੀ ਉਵੇਂ ਨਹੀਂ ਹੈਗੀ ਆ।
ਕੋਈ ਸੁਣਵਾਈ ਨਹੀਂ ਹੈ ਵੀਰੇ, ਕੋਈ ਸੁਣਵਾਈ ਨਹੀਂ ਹੈ। ਪ੍ਰਸ਼ਾਸਨ ਵੀ ਸੁਚੇਤ ਕਰਦਾ ਇਸ ਚੀਜ਼ ਲਈ ਵੀ ਇਹ ਚੀਜ਼ਾਂ ਮਗਰ ਨਾ ਜਾਓ, ਆਪਣਾ 2-4 ਹਜ਼ਾਰ ਬਚਾਉਣ ਦੀ ਖਾਤਰ ਆਪਣੀ ਜਾਨ ਖਤਰੇ 'ਚ ਨਾ ਪਾਓ।
ਅੱਛਾ, ਇਹ ਲੱਗਦਾ ਕਿ ਜਿਹੜੀਆਂ ਐਪਸ ਦੇ ਉੱਤੇ ਗੱਡੀਆਂ ਚੱਲਦੀਆਂ ਪਈਆਂ ਤੁਹਾਡੀਆਂ, ਉਸ ਤੋਂ ਬਗੈਰ ਹੀ ਜੇ ਆਫਲਾਈਨ ਚਲਾਈਏ ਤਾਂ ਉਹ ਜ਼ਿਆਦਾ ਪੈਸੇ ਬਣਾ ਲੈਂਦੀ ਹੈ।
ਆਫਲਾਈਨ ਪੈਸੇ ਜ਼ਿਆਦਾ ਬਣਦੇ ਆ ਵੀਰੇ, ਪਰ ਉਹਦੇ ਵਾਸਤੇ ਤੁਹਾਨੂੰ ਸਿਰਫ ਆਊਟਸਾਈਡ ਗੇੜੇ ਹੀ ਚਾਹੀਦੇ, ਲੋਕਲ ਵਾਸਤੇ ਕੋਈ ਹੱਲ ਹੀ ਨਹੀਂ ਹੈ।
ਹਾਂ,
ਤੁਸੀਂ ਲੋਕਲ ਕਿਵੇਂ, ਅਸੀਂ ਲੋਕਲ ਜੇ ਕੋਈ ਚਾਰਜ ਕਰਦਾ ਹੋਊਗਾ ਤਾਂ ਕੋਈ 2000 2500 ਰੁਪਇਆ ਚਾਰਜ ਕਰਦਾ ਹੋਊਗਾ ਫੁੱਲ ਡੇ ਦਾ। ਹੁਣ ਜਿਹਨੇ ਇੱਥੋਂ ਲੈ ਕੇ, ਮੰਨ ਲਓ ਇੱਥੋਂ ਲੈ ਕੇ ਆਲਮਗੀਰ ਸਾਹਿਬ ਜਾਣਾ, ਉਹ ਡਰੋਪ ਹੀ ਕਰਨਾ ਜਸਟ, ਉਹਦੇ ਵਾਸਤੇ 2000 ਦੇਣਾ ਉਹਦੇ ਵਾਸਤੇ ਵਰਥ it ਨਹੀਂ ਹੈਗਾ।
ਹਾਂ,
ਲੋਕਲਸ ਵਾਸਤੇ ਕੰਪਨੀਆਂ ਬੈਸਟ ਨੇ, ਬਸ ਜਿਹੜੀਆਂ ਤੁਹਾਨੂੰ ਦੋ ਚਾਰ ਚੀਜ਼ਾਂ ਦੱਸੀਆਂ ਵੀ ਇਹ ਚੀਜ਼ਾਂ ਸੁਧਰ ਜਾਣ, ਟਰੈਫਿਕ ਵਾਲਾ ਅਤੇ ਆਊਟਰ ਦੇ ਕੰਮ ਹੈ ਨਾ, ਅਤੇ ਇੱਕ ਮਿਨੀਮਮ ਬੇਸ ਪ੍ਰਾਈਸ ਹੋ ਜੇ ਵੀ ਮੰਨ ਲਓ ਕੋਈ ਵੀ ਰਾਈਡ ਆ ਮਿਨੀਮਮ, ਚਾਹੇ 3 ਕਿਲੋਮੀਟਰ ਜਾਣੀ ਆ ਜਾਂ 4 ਜਾਣੀ ਆ, ਉਹਦੇ 4 ਕਿਲੋਮੀਟਰ ਤੱਕ ਦੇ ਪੈਸੇ 100 ਰੁਪੀਸ ਲੱਗਣੇ ਹੀ ਲੱਗਣੇ ਆ।
ਓਕੇ।
ਇਹ ਮਿਨੀਮਮ ਬੇਸ ਫੇਅਰ ਹੋ ਜੇ, ਕੋਈ ਦਿੱਕਤ ਨਹੀਂ ਹੈ। ਲੋਕਲ ਕੰਪਨੀਆਂ ਵਧੀਆ ਕੰਮ ਕਰ ਰਹੀਆਂ ਨੇ। ਜੇ ਕੋਈ ਕੰਪਨੀ ਸਾਨੂੰ ਕੰਮ ਦੇ ਰਹੀ ਆ ਵੀਰੇ, ਜੇ ਉਹ 5-7% ਕਮਿਸ਼ਨ ਲੈ ਵੀ ਲਊਗੀ, ਕੋਈ ਨੁਕਸਾਨ ਨਹੀਂ ਹੈਗਾ, ਉਹਦਾ ਹੱਕ ਬਣਦਾ ਵੀਰੇ। ਉਹ ਐਪ ਸਰਵਿਸ ਪ੍ਰੋਵਾਈਡ ਕਰ ਰਹੀ ਆ ਸਾਨੂੰ, ਉਹਦੀ ਮੇਨਟੇਨੈਂਸ ਵੀ ਹੁੰਦੀ ਹੈ ਐਪ ਦੀ। ਆਪਾਂ ਉਸ ਲੈਵਲ 'ਤੇ ਨਹੀਂ ਸੋਚਦੇ, ਉਹ ਚੀਜ਼ਾਂ ਜ਼ਰੂਰੀ ਨੇ। ਉਹਨੇ ਕਿੰਨੀ ਟੀਮ ਰੱਖੀ ਹੋਊਗੀ, ਤੁਹਾਨੂੰ ਵੀ ਪਤਾ, ਵੱਡੇ ਵੱਡੇ ਸਰਵਰ ਚਲਾਉਣੇ ਆ, ਕਿੰਨੀ AC ਲੱਗਦੀ ਹੈ, ਕਿੰਨਾ ਕੁਛ ਲੱਗਦਾ ਹੈ ਨਾ, ਤਾਂ ਚੀਜ਼ਾਂ ਜ਼ਰੂਰੀ ਆ।
ਹੂੰ। ਅੱਛਾ, ਜੇ ਤੁਹਾਡੀ ਜਾਂ ਕਿਸੇ ਨਾਲ ਕਿਸੇ ਕੰਪਨੀ ਦੀ ਗੱਲ ਕਰੀਏ ਤਾਂ ਇਸ ਟਰੈਵਲ ਕੰਪਨੀ ਦੇ ਵਿੱਚ, ਟੈਕਸੀ ਕੰਪਨੀ ਦੇ ਵਿੱਚ ਸਾਲ ਦਾ ਟਰਨਓਵਰ ਕਿੰਨਾ ਕੁ ਮੈਕਸੀਮਮ ਹੋ ਜਾਂਦਾ ਵਾ, ਜੇ ਮਿਹਨਤ ਕਰੇ ਬੰਦਾ 10-10 12-12 ਘੰਟੇ?
ਮੇਰੇ ਨੌਨ ਨੇ ਵੀਰੇ ਇੱਕ, ਮੈਂ ਨਾਮ ਨਹੀਂ ਲਊਂਗਾ ਉਹਨਾਂ ਦਾ, ਪਿਕ ਡਰੋਪ ਦਾ ਕੰਮ ਕਰਦੇ ਜ਼ਿਆਦਾ,
ਹਾਂ, ਓਕੇ।
ਅਤੇ ਪਿਕ ਡਰੋਪ ਦੇ ਕੰਮ ਕਰਕੇ ਉਹਨਾਂ ਨੇ ਮਰਸੀਡੀਜ਼ GLS ਕਢਾਈ ਆ ਨਵੀਂ 450, ਨਵੀਂ ਬ੍ਰੈਂਡ ਨਿਊ।
70-80 ਲੱਖ ਦੀ ਕਿ ਵੱਧਦੀ ਹੈ?
ਵੱਧਦੀ ਹੈ। ਪੈਸੇ ਹੈਗੇ ਆ ਵੀਰੇ, ਨੋ ਡਾਊਟ।
ਕਰਨਾ ਪੈਣਾ ਇਹ ਵੀ ਹੈ।
ਮੈਂ ਕਹਿੰਦਾ ਮੈਂ 5 ਗੱਡੀਆਂ 6 ਗੱਡੀਆਂ ਮੇਰੀਆਂ ਵਧੀਆ ਢੰਗ ਨਾਲ ਚੱਲਦੀਆਂ ਹੋਣ, 6 ਗੱਡੀਆਂ ਵੀ ਵਧੀਆ ਢੰਗ ਨਾਲ ਚੱਲਦੀਆਂ ਹੋਣ, ਤਾਂ ਮੈਂ ਦਿਨ ਦਾ 10,000 ਰੁਪਇਆ ਕਿਤੇ ਨਹੀਂ ਗਿਆ।
ਹਾਂ,
6 ਗੱਡੀਆਂ ਵਧੀਆ ਢੰਗ ਨਾਲ ਚੱਲਣ, ਛੋਟੀਆਂ ਦੀ ਗੱਲ ਕਰਦਾ ਮੈਂ ਹਲੇ। ਸਾਰੇ ਖਰਚੇ ਕੱਢ ਕੇ, ਡਰਾਈਵਰ ਕੋਸਟ ਕੱਢ ਕੇ, ਤੇਲ ਖਰਚਾ ਕੱਢ ਕੇ 10,000 ਕਿਤੇ ਨਹੀਂ ਗਿਆ। ਉਹਦੇ ਚੋਂ ਮੇਨਟੇਨੈਂਸ ਵੀ 2000 ਕੱਢ ਦਾਂਗੇ, 8, 7, 8,000 ਤਾਂ ਫਿਰ ਵੀ ਕਿਤੇ ਨਹੀਂ ਗਿਆ। 7-8 ਹਜ਼ਾਰ ਕਹਿਣਾ ਸੌਖੀ ਗੱਲ ਨਹੀਂ ਹੈਗੀ।
ਪਰ ਉਹ ਫਿਰ ਐਕਸਪੈਂਸਿਵ ਵੀ ਤਾਂ ਉਹੋ ਜਿਹੇ ਲੱਗਦੇ ਆ ਬੰਦੇ ਦੇ ਜਿਹੜੇ ਚੜ੍ਹਦੇ ਨੇ, ਗੱਡੀ ਨੇ ਘਸਣਾ ਵੀ ਆ, ਹੋਰ ਚੀਜ਼ਾਂ ਵੀ ਹੋਣੀਆਂ।
ਐਕਸਪੈਂਸਿਵ ਜਿਹੜੀਆਂ ਹੁਣ ਠੀਕ ਹੈ, ਗੱਡੀ ਦੇ ਟਾਇਰ ਘਸਣੇ ਆ, ਇੰਜਣ ਵੀ ਘਸਣਾ, ਨੋ ਡਾਊਟ, ਪਰ 5 ਸਾਲ ਗੱਡੀ ਵਾਰੰਟੀ 'ਚ ਰਹਿੰਦੀ ਹੈ ਵੀਰੇ। ਔਨ ਐਨ ਐਵਰੇਜ ਦੇਖਿਆ ਜਾਵੇ ਨਾ, ਗੱਡੀ ਕਿਤੇ ਵੀ ਕਿਸੇ ਦੀ ਵੀ, ਕੋਈ ਕਵੇ ਨਾ ਕਵੇ, ਕੋਈ ਜੋ ਮਰਜ਼ੀ ਝੂਠ ਬੋਲੀ ਚੱਲੇ ਵੀ ਕੰਮ ਹੈ ਨਹੀਂ ਗਾ, ਉਹ ਨਹੀਂ ਹੈਗਾ, ਜਿਹਦੀ ਸਹੀ ਢੰਗ ਨਾਲ ਗੱਡੀ ਚੱਲਦੀ ਆ, ਜਿਹੜਾ ਰੈਗੂਲਰ ਕੰਮ ਕਰਦਾ, ਉਹ ਬੰਦੇ ਡੇਢ ਡੇਢ ਸਾਲ 'ਚ ਉਹਨਾਂ ਦੀ ਗੱਡੀ ਫ੍ਰੀ ਹੋ ਜਾਂਦੀ ਆ ਕਿਸ਼ਤਾਂ ਤੋਂ।
ਹਾਂ, ਓਕੇ।
ਡੇਢ ਡੇਢ ਸਾਲ 'ਚ ਪੈਸੇ ਪੂਰੇ ਹੋ ਜਾਂਦੇ ਆ। 3.5 ਸਾਲ ਫਿਰ ਵੀ ਕੰਪਨੀ ਵਾਰੰਟੀ 'ਚ ਰਹਿੰਦੀ ਹੈ ਗੱਡੀ, ਅਤੇ ਅਗਲੇ 3.5 ਸਾਲ ਦੇ ਵਿੱਚ ਤੁਸੀਂ ਕਮਾਈ ਕਰ ਸਕਦੇ ਹੋ। ਜੇ ਕਿਲੋਮੀਟਰ ਦੇ ਹਿਸਾਬ ਨਾਲ ਵਾਰੰਟੀ ਖਤਮ ਵੀ ਹੁੰਦੀ ਹੈ ਤਾਂ ਵੀ 1.5 ਸਾਲ।